ਤੇ ਬੇਲੀਓ, ਅੱਗੇ ਆ ਗਿਆ 14 ਮਾਡਲ ਹੈ ਸੋਨਾਲੀਕਾ 750 ਤੇ ਡਿਮਾਂਡ 4 ਲੱਖ 30 ਤੇ ਨੰਬਰ ਹੈ ਹਰਿਆਣਾ। ਤੇ ਇੱਧਰ ਕਰਦੇ ਆਪਾਂ ਗੱਲਬਾਤ। ਜਸਵੀਰ, ਦੇ ਡਿਮਾਂਡ ਡਿਟੇਲ ਇਹਦੀ ਵੀਰੇ।
ਇੱਥੋਂ ਲੈ ਕੇ ਬਾਈ ਪਿੱਛੋਂ ਤੱਕ ਫੁੱਲ ਗਾਰੰਟੀ ਹੈ, ਕਿਤੋਂ ਪੇਂਟ ਨਹੀਂ ਹੋਇਆ ਟਰੈਕਟਰ।
ਅੱਛਾ।
ਅਗਲੇ ਟਾਇਰ ਨਵੇਂ ਪੋਲੋ ਦੇ, ਪਿਛਲੇ ਜੇਕੇ ਦੇ ਆ।
ਪਿਛਲੇ ਕਿਹੜੇ ਆ?
ਜੇਕੇ ਦੇ।
ਜੇਕੇ ਸੁਪਰ ਦੇ।
ਹਾਂ।
ਤੇ ਟਾਇਰ ਤਾਂ ਜਮਾ ਨਵੀਂ ਹੈ ਯਾਰ, ਹਨਾ?
ਕਾਚੇ ਬਈ, ਕਾਚੇ।
ਮਾਰਕਾ ਦਿਸੀ ਜਾਂਦਾ ਹਨਾ। ਤੇ ਸਾਈਡ ਆ ਗਿਆ ਗੇਅਰ। ਤੇ ਗੇਅਰ ਇੰਜਨ ਬਾਰੇ ਦੱਸ ਯਾਰ ਕਿਵੇਂ?
ਫੁੱਲ ਗਾਰੰਟੀ 100 ਦੀ 100%।
100 ਦੀ 100%। ਅਗਲਾ ਕਿੰਨਾ ਮਰਜ਼ੀ ਵਾਹ ਲੇ।
ਕਿੰਨਾ ਮਰਜ਼ੀ ਖੱਬ ਕੇ ਵਾਹਵੇ ਫੁੱਲ।
ਫੁੱਲ ਖੱਬ ਕੇ ਵਾਹ ਲੇ ਹਨਾ।
ਹਾਂ।
14 ਮਾਡਲ ਆ ਤੇ ਨੰਬਰ ਹਰਿਆਣਾ ਹੈ ਹਨਾ।
ਨੰਬਰ ਹਰਿਆਣਾ।
ਤੇ ਡਿਮਾਂਡ ਹੈਗੀ 4,30,000 ਰੁਪਿਆ।
ਹਾਂ, ਪੂਰੇ 4 ਦਾ।
ਪੂਰੇ 4 ਦਾ?
ਹਾਂ।
ਪੱਕੀ ਗੱਲ ਹੈ?
ਪੱਕੀ ਗੱਲ ਆ ਬਈ, 100।
ਠੀਕ ਹੈ। ਤੇ ਅੱਗੇ ਆ ਗਿਆ ਇੰਡੋ ਫਾਰਮ 22440, ਤੇ ਇਹਦਾ ਬਾਰੇ ਕੀ ਹੈ?
95 ਪੈਸੇ ਟਾਇਰ ਨਾਲ ਦੇ ਪਏ ਨੇ ਬਾਈ, 900 ਘੰਟੇ ਹੀ ਚੱਲਿਆ ਟਰੈਕਟਰ।
ਫੁੱਲ ਹੀ?
ਫੁੱਲ।
ਅੱਛਾ, 900 ਘੰਟਾ ਪੂਰਾ ਓਰੀਜਨਲ ਚੱਲਿਆ ਹੈ?
ਓਰੀਜਨਲ ਬਾਈ, ਓਰੀਜਨਲ।
ਅੱਛਾ, ਸਾਈਡ ਗੇਅਰ ਚ ਆ ਗਿਆ ਹੈ?
Full top model.
ਅੱਛਾ, ਫੁੱਲ ਟੌਪ ਚ ਕੀ ਕੀ ਕੁਝ ਹੁੰਦਾ, ਇਹ ਵੀ ਦੱਸ ਦੇ ਫਿਰ।
ਫੁੱਲ ਟੌਪ ਚ ਹੁੰਦਾ ਡਬਲ ਡਿਸਟ੍ਰੀਬਿਊਟਰ, ਸਾਰਾ ਕੁਝ, ਜਿਵੇਂ ਏਜੰਸੀ ਕੰਨੀ ਆਉਂਦਾ ਨਾ, ਉਵੇਂ ਹੀ ਆ।
ਉਵੇਂ ਹੀ ਹੈ। ਗੇਅਰ ਇੰਜਨ ਕੰਨੀ ਓਕੇ ਹੈ?
ਓਕੇ ਓਕੇ ਬਾਈ, ਫੁੱਲ ਗਾਰੰਟੀ।
ਅੱਛਾ।
ਹਾਂ।
ਤੇ ਡਿਮਾਂਡ ਕਿੰਨੀ ਦੱਸਿਆ ਸੀ ਇਹਦੀ?
440।
440।
ਹਾਂ।
ਤੇ ਫਿਰ ਇਹਦਾ ਕਿੱਥੋਂ ਤੱਕ ਕਰੇਗਾ ਹੁਣ?
25 ਦੀ ਆ ਛੱਡ ਦਾਂਗੇ।
425 ਦਾ। ਤੇ ਅੱਗੇ ਆ ਗਿਆ ਯਾਰ ਕਿਰਲੋਸਕਰ ਇੰਜਨ ਹਨਾ, ਇਹ ਚੀਜ਼ ਆ।
ਆ ਲੋਕ ਬਾਹਲੇ ਕਹਿੰਦੇ ਹੁੰਦੇ ਨਾ ਕਿਰਲੋਸਕਰ ਇੰਜਨ ਚਾਹੀਦਾ, ਕਿਰਲੋਸਕਰ ਇੰਜਨ ਚਾਹੀਦਾ। ਆ ਆ ਗਿਆ ਕਿਰਲੋਸਕਰ ਇੰਜਨ।
ਕਿੰਨੇ ਮਾਡਲ ਹੈ ਇਹ?
ਇਹ 8।
ਬੜਾ ਪੁਰਾਣਾ ਮਾਡਲ ਚੱਕੀ ਫਿਰਦਾ ਯਾਰ।
ਹਾਂ।
ਗੇਅਰ ਇੰਜਨ ਕੰਨੀਓ ਕਿਵੇਂ ਕਰੇਗਾ?
ਫੁੱਲ ਗਾਰੰਟੀ ਆ, ਫੁੱਲ।
ਦੇਖ ਲੈ, ਮਾਡਲ ਬਹੁਤ ਪੁਰਾਣਾ ਹੈ।
ਕੋਈ ਨਹੀਂ, ਫੁੱਲ ਗਾਰੰਟੀ, ਕਿਵੇਂ ਮਰਜ਼ੀ ਵਾਹ ਕੇ ਲਈ ਜਾ ਲੈ, ਕਿੰਨਾ ਮਰਜ਼ੀ ਵਾਹ ਲੇ, ਫੇਰ ਸੌਦਾ ਕਰ ਲੈ ਬੰਦਾ ਇਹਦਾ।
ਫੇਰ ਸੌਦਾ ਕਰ ਲੈ।
ਹਾਂ।
ਤੇ ਮਾਡਲ ਪੰਜਾਬ ਆ ਕਿ ਹਰਿਆਣਾ?
ਹਰਿਆਣਾ।
ਨੰਬਰ?
ਨੰਬਰ ਹਰਿਆਣਾ।
ਤੇ ਮਾਡਲ ਕਿੰਨਾ, 8?
8।
ਤੇ ਡਿਮਾਂਡ ਕਿੰਨੀ ਹੈ?
ਡਿਮਾਂਡ ਤਾਂ 295 ਆ।
295। ਅੱਛਾ, ਤੇ ਕਿੱਥੋਂ ਤੱਕ ਲਾਸਟ ਐਂਡ ਲਾਸਟ?
75 ਦਾ।
275 ਦਾ। ਅੱਛਾ, ਤੇ ਟਾਇਰ ਕਿੰਨੇ ਕੁ ਪੈਸੇ ਪਏ? ਅਗਲੇ ਤਾਂ ਨਵੀਂ ਹੈ ਨਾ।
ਹਾਂ, ਪਿਛਲੇ 40-45 ਪੈਸੇ ਪਏ।
ਪਿਛਲੇ 40-45 ਪੈਸੇ ਪਏ ਆ। ਤੇ ਇੱਕ ਵਾਰੀ ਆਪਾਂ ਝਲਕ ਆ ਜਿਹੜੀ ਮਰਾਉਂਦੇ ਆ ਮੱਲੋ ਤੁਹਾਨੂੰ ਹਨਾ। ਤੇ ਬਾਕੀ ਖੜੇ ਆ ਬਾਈ ਹੋਰੀ, ਟਰਾਈ ਟਰੂਈ ਲੈਣ ਦੀ ਕਰਦੇ ਆ ਕੋਸ਼ਿਸ਼। ਤੇ ਅੱਗੇ ਆ ਗਿਆ 735 ਹਨਾ, ਬਾਹਰ ਪੰਪ ਚ ਆ ਗਿਆ।
ਬਾਹਰ ਪੰਪ।
97 ਮਾਡਲ,
97, ਛੀ ਚੀਰੀ ਕੀਤਾ ਹੋਇਆ
6 ਚਿਰੀ ਕੀਤਾ, 1,65,000 ਡਿਮਾਂਡ ਹੈ। ਤੇ ਗੇਅਰ ਇੰਜਨ ਦਾ ਕੰਮ ਕੁਮ ਕਿਵੇਂ ਇਹਦਾ?
ਹੈ।
ਗੇਅਰ ਇੰਜਨ ਕਹਿੰਦੇ ਕਿਵੇਂ ਆ?
ਫੁੱਲ ਗਾਰੰਟੀ, ਫੁੱਲ। ਫੁੱਲ ਗਾਰੰਟੀ ਆ।
ਦੇਖ ਲੈ, 95 97 ਮਾਡਲ ਦੀ ਵੀ ਫਿਰ।
ਹਾਂ, 97 ਮਾਡਲ ਆ ਨਾ ਜਿਵੇਂ, ਪੂਰੀ ਗਾਰੰਟੀ ਆ ਫੁੱਲ।
ਹਾਂ, ਅੱਛਾ
ਹਾਂ, ਟਾਇਰ ਟੂਰ ਆ ਦੇਖ, 80-85 ਪਏ ਨੇ, ਵੱਧ ਹੀ ਪਏ ਹੋਣਗੇ, ਅਗਲੇ ਨਵੇਂ।
ਅੱਛਾ। ਤੇ ਨੰਬਰ ਹਰਿਆਣੀ ਹੈ ਹਨਾ?
ਨੰਬਰ ਹਰਿਆਣਾ ਹੀ ਰਹੂਗਾ ਆਪਣੇ ਕੋਲੇ ਸਾਰਾ।
ਹਰਿਆਣਾ। ਪੰਜਾਬ ਦਾ ਕੀ ਗੱਲ ਕਿ ਉਧਰ ਇੱਧਰ ਕਦੇ ਵੱਜੇ ਨਹੀਂ ਗੇੜਾ ਪੰਜਾਬ ਕੰਨੀ,
ਬਾਈ। ਇੱਕ ਅੱਧਾ ਆ ਜਾਂਦਾ ਪੀਸ, ਇੱਕ ਦੋ ਪੀਸ ਆਉਂਦੇ ਆ।
ਉਹ ਵੀ ਕੁਦਰਤ ਪੱਖੋਂ ਆਏ ਦੇ ਆ।
ਹਾਂ, ਕਿਉਂਕਿ ਆਪਾਂ ਪੰਜਾਬ ਕੰਨੀ ਆਪਣੇ ਹਰਿਆਣੇ ਚ ਹੀ ਮਿਲਦੇ ਟਰੈਕਟਰ, ਆਪਾਂ ਜ਼ਿਮੀਦਾਰ ਹਰਿਆਣੇ ਉਧਰ ਹੀ ਲੈਨੇ ਆ ਪਿੰਡਾਂ ਚੋਂ।
ਅੱਛਾ। ਹਰਿਆਣੇ 'ਚ ਵੀ ਸਾਰੇ ਖੇਤੀ ਕਰਨ ਵਾਲੀ ਜ਼ਿਮੀਂਦਾਰੀ ਹੈ ਹਨਾ, ਸਰਸੇ ਨਾਲ ਬਾਕੀ ਸਾਰਾ ਹਰਿਆਣਾ ਹੀ ਖੇਤੀ ਕਰਦਾ ਹੈ ਹਨਾ।
ਹਾਂ ਹਾਂ,
ਤੇ ਇਹਦਾ ਫਿਰ ਕੀ ਹਿਸਾਬ ਕਿਤਾਬ ਕਰੇਗਾ ਜਸਵੀਰ?
ਇਹ 1.5 ਲੱਖ ਦਾ ਦੇ ਦਾਂਗੇ, 1.65 ਡਿਮਾਂਡ ਆ।
15,000 ਰੁਪਿਆ ਘਟਾ ਕੇ।
ਹਾਂ, ਮੌਕੇ ਤੇ ਹੋਰ ਕਰ ਲਾਂਗੇ।
ਮੌਕੇ ਤੇ ਹੋਰ ਹੋ ਜਾਊਗਾ ਨਾ। ਤੇ ਆਹ?
ਆ 20 ਮਾਡਲ ਆ।
ਇੱਕ 22 ਖੜਾਈ ਬੈਠਾ ਤੇ ਇੱਕ 20 ਖੜਾਈ ਬੈਠਾ ਹੈ।
ਹਾਂ, ਇੱਕ ਘਰੇ 23 ਖੜਾ ਹੈ।
ਇੱਕ 23 ਖੜਾ ਹੈ।
ਹਾਂ।
ਇਹਦੇ ਟਾਇਰ ਟੂਰ ਯਾਰ ਚੇਂਜ ਕੀਤਾ ਹੋਇਆ ਨਾ, ਸ਼ੌਂਕ ਨਾਲ ਪਵਾਈ।
ਆਹ ਤਾਂ ਅਗਲੇ ਨੇ ਪਿੱਛੋਂ ਹੀ ਆਪਾਂ ਨੇ ਲੈ ਕੇ ਆਏ ਬਾਈ, ਆਪਾਂ ਕੁਛ ਨਹੀਂ ਕੀਤਾ।
ਕੁਛ ਨਹੀਂ ਕੀਤਾ। ਕਿੰਨੇ ਕੁ ਪੈਸੇ ਅਗਲੇ ਦਾ ਨਵੀਂ ਹੈ, ਪਿਛਲੇ ਕਿੰਨੇ ਕੁ ਪੈਸੇ ਹੈ?
ਪਿਛਲੇ 95 ਪੈਸੇ ਹੋਣਗੇ ਟਾਇਰ।
90 95 ਪੈਸੇ ਹੈ ਨਾ।
ਹਾਂ।
ਤੇ ਗੇਅਰ ਇੰਜਨ ਕੰਨੀਓ ਕਿਵੇਂ ਹੈ?
Full guarantee, full.
Full guarantee.
ਹਾਂ, ਨਵਾਂ ਟਰੈਕਟਰ ਪਿਆ ਬਾਈ ਯਾਰ, ਕੁਛ ਹੀ ਨਹੀਂ ਚਲਾਇਆ।
ਤੇ ਫੁੱਲ ਟੌਪ ਹੈ, ਇਹ ਵੀ ਫੁੱਲ ਟੌਪ ਚ ਆ ਗਿਆ?
ਫੁੱਲ ਟੌਪ ਚ ਆ ਗਿਆ।
ਅੱਛਾ, ਤੇ ਨੰਬਰ ਹਰਿਆਣਾ ਤੇ ਡਿਮਾਂਡ ਕਿੰਨੀ ਹੈ ਇਹਦੀ?
ਡਿਮਾਂਡ ਤਾਂ ਸੀ 60 ਹੈ।
ਅੱਛਾ।
ਸੀ 10 ਦਾ ਦੇ ਦਾਂਗੇ।
660 ਡਿਮਾਂਡ ਹੈ ਤੇ 6 6 ਕਿੰਨੇ, ਕਿੰਨੀ ਡਿਮਾਂਡ ਹੈ?
6 ਦਾ 660 ਡਿਮਾਂਡ ਹੈ, 6 10 ਦਾ ਦੇ ਦਾਂਗੇ।
ਇੰਨੇ ਘਟਾ ਕੇ?
ਹਾਂ, ਇੰਨੇ ਘਟਾ ਕੇ।
50,000 ਰੁਪਏ ਘਟਾ ਕੇ?
ਹਾਂ।
ਹੈ?
ਹਾਂ।
ਇੰਨਾ ਕਿਵੇਂ ਦਿਆਲੂ ਹੈ ਕਿ ਲੋਹੜੀ ਤੇ ਹੈ?
ਹਾਂ, ਲੋਹੜੀ ਤੇ ਆਫਰ ਕਰਤਾ।
ਲੋਹੜੀ ਤੇ ਆਫਰ ਕਰਤਾ।
ਹਾਂ।
ਅੱਛਾ, ਤੇ ਫੁੱਲ ਟੌਪ ਆ ਮੰਨ ਲਓ ਆਪਾਂ ਤੁਹਾਨੂੰ ਚਾਰੇ ਪਾਸੇ 20 ਤੇ 660 ਡਿਮਾਂਡ ਹੈ, ਨੰਬਰ ਹਰਿਆਣਾ ਤੇ NOC ਵਗੈਰਾ ਜਿਹੜੀ ਮਿਲੂਗੀ, ਉਹ ਤਾਂ ਭੱਜੀ ਤੁਰੀ ਆਊਗੀ ਹਨਾ ਇੰਨੇ ਨਵੇਂ ਦੀ ਹਨਾ।
ਮਿਲੂਗੀ,
ਤੇ ਬਾਕੀ ਟਰੈਕਟਰ ਸਾਂਭਿਆ ਹੋਇਆ, ਪੂਰੇ ਸ਼ੌਂਕ ਨਾਲ ਬੰਦੇ ਨੇ ਰੱਖਿਆ, ਮੈਟ ਮੂਟ ਸਾਰਾ ਕੁਝ ਓਕੇ ਐ ਜਮਾ। ਮੈਨੂੰ ਤਾਂ ਕੋਈ ਇਹ ਲੱਗਦੀ ਨਹੀਂ ਘਾਟ ਵੀ ਕੋਈ ਘਾਟ ਹੋਊਗੀ ਹਨਾ।
ਜਿਹੜਾ ਆਪਣੇ ਕੋਲੇ 23 ਮਾਡਲ ਖੜਾ ਨਾ ਘਰੇ, ਉਹ ਤਾਂ ਹਜੇ 800 ਘੰਟੇ ਚੱਲ ਰਿਹਾ।
ਅੱਛਾ।
ਆਹ ਕੁਛ ਹੀ ਨਹੀਂ ਚੱਲਿਆ ਇੱਧਰ।
ਆਹ ਜਿਹੜਾ ਆਪਾਂ ਦਿਖਾਇਆ ਹੈ ਨਾ?
ਹਾਂ, ਆਹ ਦਿਖਾਇਆ।
ਇਹ 300 ਤੇ 393 ਘੰਟੇ ਦੱਸਿਆ ਤੂੰ ਹਨਾ?
93 ਘੰਟੇ। ਹਾਂ, 93 ਚੱਲ ਰਿਹਾ, ਦੇਖ।
ਨਹੀਂ ਬਸ ਕੋਈ ਨਹੀਂ।
ਬਾਈ ਨੂੰ ਦਿਖਾ ਦੇ।
ਐਂ ਤਾਂ ਮਾੜਾ ਮੋਟਾ ਦਿਖਾ ਦਿੰਦੇ ਆਪਾਂ, ਵੈਸੇ ਐਂ ਤਾਂ ਘਾਟ ਵਾਧ ਹੋਈ ਜਾਂਦੀ ਹੈ ਮਾੜੀ ਮੋਟੀ, 93 94 700 ਵੀ 400 ਵੀ ਕੋਈ ਬਾਹਲਾ ਨਹੀਂ ਘੰਟਾ। ਆਪਾਂ ਦਿਖਾ ਦਿੰਦੇ ਹਾਂ। ਲਓ ਵੀ ਮੰਨ ਲਓ ਤੁਹਾਡੇ ਸਾਹਮਣੇ ਆ ਗਿਆ ਹਨਾ, 393 ਘੰਟਾ ਚੱਲਿਆ ਹਨਾ, ਤੇ ਕਾਰ ਵਰਗਾ ਟਰੈਕਟਰ ਹੈ ਤੇ ਜਦੋਂ ਵਾਹੁੰਦਾ ਨਾ ਬਾਂਸ ਵਾਂਗੂ ਪਾੜਦਾ ਹੈ। ਤੇ ਜਸਵੀਰ, ਫਿਰ ਲਾਸਟ ਤੇ ਆਪਦਾ ਫੋਨ ਨੰਬਰ ਤੇ ਐਡਰੈਸ।
ਪਿੰਡ ਆਪਣਾ ਨਾਗੋਕੇ ਤਲਵੰਡੀ ਸਾਬੋ, ਆਪਾਂ ਟਰੈਕਟਰ ਖੜਾ ਕੇ ਜਾਂਦੇ ਹਾਂ।
ਪੰਪ ਦੇ ਸਾਹਮਣੇ ਜੀ ਹੈ ਨਾ ਜਮਾ ਬਿਲਕੁਲ।
ਪੰਪ ਦੇ ਜਮਾ ਸਾਹਮਣੇ ਮੰਡੀ ਆ।
ਇੱਧਰ ਮੰਨ ਲਓ ਪੰਪ ਆ ਗਿਆ ਤੇ ਇੱਥੇ ਮੁੰਡੇ ਦੀ ਮੰਡੀ ਆ ਗਈ ਹੈ ਨਾ। ਤੇ ਮੋਬਾਈਲ ਨੰਬਰ?
951846802।
ਤੇ ਇਹ ਭਰਾ ਦਾ ਆਪਣੇ ਦਾ ਨੰਬਰ ਹੈ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਟਰੈਕਟਰ ਭਰਾ ਕੋਲੇ ਆਪਣੇ ਕੋਲੇ ਬਹੁਤ ਸੋਹਣੇ ਹੀਰੇ ਟਰੈਕਟਰ ਹੀ ਹੁੰਦੇ ਆ। ਤੇ ਜਸਵੀਰ, ਧੰਨਵਾਦ ਬਾਈ।
ਧੰਨਵਾਦ।